Hello my YouTube family, ਅੱਜ ਮੈਂ ਸ਼ਾਮ ਨੂੰ ਕੇਕ ਬਣਾਉਣ ਤੋਂ ਬਾਅਦ ਬਹੁਤ ਜ਼ਿਆਦਾ ਥੱਕ ਗਈ, ਪੰਜ ਵਜੇ ਦੀ ਗੱਲ ਹੈ। ਫਿਰ ਮੈਂ ਸੋਚਿਆ ਅੱਜ ਨਾ ਮੂੰਗੀ ਧੋਤੀ ਦੀ ਦਾਲ ਭੇਅ ਕੇ ਰੱਖੀ ਹੋਈ ਹੈ, ਕਿਉਂ ਨਾ ਇਹਦਾ ਚਿੱਲਾ ਬਣਾਇਆ ਜਾਵੇ, ਕਿ ਚਾਹ ਦੇ ਨਾਲ ਕਿਉਂ ਬਿਸਕਿਟ ਖਾਣੇ, ਮੱਠੀਆਂ ਵਗੈਰਾ ਖਾਣੀਆਂ, ਕਿ ਆਪਾਂ ਨਾ ਅੱਜ ਚਿੱਲਾ ਹੀ ਖਾਂਦੇ ਹਾਂ ਮੂੰਗੀ ਦੀ ਦਾਲ ਦਾ। ਤੇ ਗਾਈਜ਼, ਮੈਂ ਤਾਂ ਬਣਾਉਂਦੀ ਹੈਗੀ ਆ ਪਲੇਨ ਮੂੰਗੀ ਦੀ ਦਾਲ ਨੂੰ ਗ੍ਰੈਂਡ ਕਰਕੇ ਫਿਰ ਉਹਦਾ ਚਿੱਲਾ, ਉਹਦੇ ਉੱਪਰ ਮਸਾਲਾ ਸਾਰਾ ਪਾਉਂਦੀ ਹਾਂ। ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਬਣਾਉਂਦੇ ਹੋ। ਇਹ ਰੱਖ ਤਾਂ ਦਿੱਤਾ ਬਈ ਮੈਂ ਬਣਨ ਦੇ ਲਈ, ਹੁਣ ਮੈਨੂੰ ਡਰ ਸੀ ਕਿਤੇ ਟੁੱਟ ਹੀ ਨਾ ਜਾਵੇ। ਬੜੀ ਮੁਸ਼ਕਲ ਇਹਨੂੰ ਆਪਾਂ ਪਲਟਿਆ, ਇਹ ਆਪਣਾ ਅੱਛੇ ਤਰੀਕੇ ਦੇ ਨਾਲ ਘਿਓ ਲਗਾ ਕੇ ਪਲਟਿਆ ਗਿਆ। ਮੇਰੀ ਜਾਨ 'ਚ ਜਾਨ ਆਈ ਕਿ ਸ਼ੁਕਰ ਹੈ ਬਈ ਇਹ ਪਲਟਿਆ ਗਿਆ, ਕਿਤੇ ਟੁੱਟ ਨਹੀਂ ਗਿਆ। ਫਿਰ ਇਹਦੇ ਵਿੱਚ ਆਪਾਂ ਮਸਾਲੇ ਦੀ ਫਿਲਿੰਗ ਕੀਤੀ, ਪਿਆਜ਼, ਟਮਾਟਰ, ਧਨੀਆ, ਹਰੀਆਂ ਮਿਰਚਾਂ, ਪਨੀਰ। ਇਹ ਡੋਸੇ ਟਾਈਪ ਆਪਾਂ ਬਣਾ ਲਿਆ ਮੂੰਗੀ ਦੀ ਦਾਲ ਦਾ ਚਿੱਲਾ ਤੇ ਨਾਲੇ ਬਣਾਈ ਚਾਹ। ਹੁਣ ਇਹਨੂੰ ਖਾ ਕੇ ਦੇਖਾਂਗੇ ਇਹਦੇ ਵਿੱਚ ਲੂਣ ਮਿਰਚ ਸਹੀ ਹੈ। ਤੇ ਗਾਇਸ, ਤੁਸੀਂ ਵੀ ਪਲੀਜ਼ ਜ਼ਰੂਰ ਦੱਸਿਓ, ਤੁਸੀਂ ਫਿਲਿੰਗ ਕਰਕੇ ਬੇਸ ਦੇ ਵਿੱਚ ਬਣਾਉਂਦੇ ਹੋ ਜਾਂ ਉੱਪਰੋਂ ਦੀ ਪਾਉਂਦੇ ਹੋ ਆ ਮਸਾਲਾ ਸਾਰਾ। ਮੈਨੂੰ ਬਹੁਤ ਵਧੀਆ ਲੱਗਿਆ, ਲਾਈਕ ਕਰਕੇ ਜ਼ਰੂਰ ਦੱਸਿਓ ਕਿ ਮੈਂ ਠੀਕ ਬਣਾਇਆ ਜੀ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ ਵਧੀਆ ਬਣਾਉਣ ਦੀ।